ਹਾਂਜੀ।
ਕੀ ਨਾਂ ਤੁਹਾਡਾ ਪਹਿਲਾਂ?
ਮੇਰਾ ਨਾਮ ਅਰੁਣਜੀਤ ਸਿੰਘ ਹੈ ਭਾਜੀ।
ਅਰੁਣ ਜੀ, ਕਾਹਦਾ ਕੰਮ ਸੀ ਆਪਣਾ ਇਹ?
ਇੱਥੇ ਭਾਜੀ ਡੇਅਰੀ ਦਾ ਸੈਟਅਪ ਕਰ ਰਹੇ ਸੀ ਆਪਾਂ ਸਾਰਾ ਦੁੱਧ ਦਾ, ਤੇ ਨਾਲ ਸਾਡਾ ਟ੍ਰੇਡਿੰਗ ਵਗੈਰਾ ਦਾ ਕੰਮ ਹੈਗਾ ਏ। ਉੱਥੇ ਅਸੀਂ ਆਈਸਕ੍ਰੀਮ ਵਗੈਰਾ ਵੇਚਦੇ ਸੀ ਨਾਲ ਇੱਥੇ ਆਪਣੇ। ਤੇ ਹੋਰ
ਕਾਰਨ ਤੋਂ ਪਤਾ ਲੱਗਾ ਕਿਸ ਕਾਰਨ ਤੋਂ ਅੱਗ ਲੱਗੀ ਸੀ?
ਭਾਜੀ, ਇਹ ਬੱਤੀ ਦੇ ਸਰਕਟ ਨਾਲ ਹੀ ਸਾਰਾ ਕੁਝ ਹੋਇਆ ਵਾ, ਨਾ ਲਾਈਟ ਨਾਲ ਹੀ ਅੱਗੇ ਗਿਆ ਵਾ ਪਲਾਂਟ ਦੇ ਵਿੱਚ, ਕਿਉਂਕਿ ਉੱਥੇ ਤੇ ਕੁਛ ਇੱਦਾਂ ਦਾ ਕੋਈ ਵਰਕਿੰਗ ਵਾਲਾ ਕੋਈ ਸਿਸਟਮ ਹੈ ਨਹੀਂਗਾ, ਕੋਈ ਲੱਗ ਆਪਣੇ ਆਪ ਲੱਗ ਜੇ। ਉਹ ਕੋਈ ਸ਼ਾਰਟ ਸਰਕਟ ਹੋਣ ਕਰਕੇ ਪੈਨਲ ਦੇ ਨਾਲ ਅੱਗੇ ਬੱਤੀ ਚਲੇ ਗਈ ਸਾਰੀ, ਉਹਦੇ ਨਾਲ ਸਾਰਾ ਕੁਝ ਡੈਮੇਜ ਹੋ ਗਿਆ। ਕੋਲਡ ਰੂਮ ਵਗੈਰਾ ਹੈਗੇ ਸੀਗੇ ਜਿੰਨਾਂ 'ਚ ਸਮਾਨ ਸਟੋਰ ਕਰਦੇ ਸੀ, ਉਹ ਸਾਰੇ ਅੱਗ ਫੜ ਲਈ ਉਹਨਾਂ ਨੇ, ਉਹ ਸਾਰੇ ਮੱਚ ਗਏ ਭਾਜੀ।
ਕਿੰਨਾ ਕੁ ਨੁਕਸਾਨ ਜਾਪਦਾ ਤੁਹਾਡਾ ਇਹਨਾਂ ਦਾ?
ਹਾਂਜੀ।
ਕਿੰਨਾ ਕੁ ਹੋਇਆ ਨੁਕਸਾਨ ਲੱਗ?
ਭਾਜੀ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹਦੇ ਇੱਕ ਕਰੋੜ ਦੇ ਕੋਲ ਕੋਲ ਨੁਕਸਾਨ ਹੋ ਗਿਆ ਹੋਣਾ ਸਾਡਾ ਭਾਜੀ। 1 ਕਰੋੜ ਦੇ ਕੋਲ ਕੋਲ ਨੁਕਸਾਨ ਹੋ ਗਿਆ ਹੋਣਾ ਭਾਜੀ। ਸਾਰੇ ਬਿਲਡਿੰਗ ਵੀ ਡੈਮੇਜ ਹੋਈ ਪਈ ਆ।
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ?
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਭਾਜੀ, ਇੰਨਾ ਮਹਾਰਾਜ ਨੇ ਰੱਖ ਲਿਆ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਤੇ ਕਿਸ ਤਰ੍ਹਾਂ ਦੀ ਫੈਕਟਰੀ ਹੈ?
ਇਹ ਆਈਸਕ੍ਰੀਮ ਦੀ ਫੈਕਟਰੀ ਹੈ ਜੀ। ਹਾਂਜੀ, ਕੋਲਡ ਸਟੋਰ ਲੱਗੇ ਹੋਏ ਅੰਦਰ। ਇਹ ਸ਼ੋਰਟ ਸਰਕਟ ਹੋਣ ਕਰਕੇ ਜੀ ਸਾਰੀ ਅੱਗ ਮੱਚ ਗਈ, ਡੀਜ਼ਲ ਨੇ ਅੱਗ ਫੜ ਲਈ ਸਾਰੀ ਸ਼ੋਰਟ ਸਰਕਟ ਹੋਣ ਨਾਲ। ਤੇ ਬਹੁਤ ਜ਼ਿਆਦਾ ਕਰੋੜ ਤੋਂ ਪਲੱਸ ਹੀ ਜਿਹੜਾ ਨੁਕਸਾਨ ਹੋ ਗਿਆ। ਬਹੁਤ ਮਸ਼ੀਨਾਂ ਵੀ ਖਰਾਬ ਹੋ ਗਈਆਂ, ਸਾਰਾ ਕੁਝ ਹੀ ਡੈਮੇਜ ਹੋ ਗਿਆ, ਕੁਝ ਬਚਿਆ ਹੀ ਨਹੀਂ ਆ। ਬੜੀ ਮਿਹਨਤ ਲਾ ਕੇ ਵੀਰ ਇੱਥੋਂ ਤੱਕ ਪਹੁੰਚਿਆ ਸੀ ਤੇ ਸਾਰਾ ਕੁਝ ਹੀ ਮਿੱਟੀ 'ਚ ਮਿਲ ਗਿਆ।
ਜਾਨੀ ਨੁਕਸਾਨ ਬਚਾਅ?
ਜਾਨੀ ਨੁਕਸਾਨ ਤੋਂ ਭਾਜੀ ਬਚਾਅ ਵਾ, ਬਾਕੀ ਫੈਕਟਰੀ ਦੇ ਵਿੱਚ ਕੁਝ ਨਹੀਂ ਬਚਿਆ ਭਾਜੀ। ਜਿੰਨੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚੇ ਸੀ, ਉਹ ਕੁਝ ਵੀ ਨਹੀਂ ਬਚਿਆ।
ਮੇਰਾ ਨਾਮ ਪ੍ਰਿੰਸ ਹੈ ਜੀ। ਇਹ ਅੱਜ ਅੱਗ ਲੱਗੀ ਗਈ ਹੈ ਸਾਡੇ ਗਵਾਂਢ ਫੋਕਲ ਪੁਆਇੰਟ ਦੇ ਵਿੱਚ, ਬਹੁਤ ਜ਼ਬਰਦਸਤ ਅੱਗ ਲੱਗੀ ਹੋਈ ਆ। ਉਹ ਅਚਾਨਕ ਅਸੀਂ ਬਾਹਰ ਆਣ ਕੇ ਵੇਖਿਆ, ਧੂੰਆਂ ਨਿਕਲਦਾ ਪਿਆ ਸੀ। ਅੱਗ ਬਹੁਤ ਜ਼ਿਆਦਾ ਜ਼ਬਰਦਸਤ ਲੱਗੀ ਹੋਈ ਆ। ਮੌਕੇ ਤੇ ਪੁਲਿਸ ਬੁਲਾ ਕੇ, ਫਾਇਰ ਬ੍ਰਿਗੇਡ ਬੁਲਾ ਕੇ ਕੰਟਰੋਲ ਕੀਤਾ ਜਾ ਰਿਹਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਇਹ ਫੈਕਟਰੀ ਦੁੱਧ ਦੀ ਆ ਜੀ। ਇਹ ਜੀ ਫੌਜੀ ਵਾਲਿਆਂ ਦੀ ਵੱਜਦੀ ਆ ਜੀ।
ਮੇਰਾ ਨਾਮ ਅਮਨਦੀਪ ਸਿੰਘ ਜੀ, ਤਰਨਤਾਰਨ ਫਾਇਰ ਬ੍ਰਿਗੇਡ ਤੋਂ ਹੈ ਜੀ।
ਕਿੱਦਾਂ ਪਤਾ ਲੱਗਾ ਤੁਹਾਨੂੰ ਇਹਦਾ?
ਸਾਨੂੰ ਸਰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਆਪਣੇ ਮਿਲਕ ਫੂਡ ਤੇ ਇੱਥੇ ਅੱਗ ਲੱਗ ਗਈ ਹੈ ਤਰਨਤਾਰਨ 110 ਨੰਬਰ ਪਲਾਟ ਦੇ ਵਿੱਚ। ਤੇ ਅਸੀਂ ਮੌਕੇ ਤੇ ਆਣ ਕੇ ਵੇਖਿਆ, ਅੱਗ ਕਾਫੀ ਸੀ। ਸਾਡੀਆਂ ਦੋਵੇਂ ਗੱਡੀਆਂ ਆਈਆਂ ਵਾ ਤੇ ਦੋਵਾਂ ਗੱਡੀਆਂ ਦੇ ਨਾਲ ਹੁਣ ਅਸੀਂ ਅੱਗ ਤੇ ਕਾਬੂ ਪਾ ਲਿਆ। ਅੱਗ ਪੂਰੀ ਤਰ੍ਹਾਂ ਕਾਬੂ ਦੇ ਵਿੱਚ ਆ।
ਤੇ ਕਾਹਦਾ ਕੰਮ ਸੀ ਇੱਥੇ, ਪਤਾ ਕੋਈ ਮਾਲਕ?
ਇਹ ਮਿਲਕ ਦੀ ਹੀ, ਆਪਣੀ ਜਿਹੜੀ ਆਈਸਕ੍ਰੀਮ ਦਾ ਸੀ ਇਹਨਾਂ ਦਾ ਕੰਮ ਇੱਥੇ।
ਕੋਈ ਮਾਲਕ ਹੋਵੇ ਕੋਈ ਪਤਾ ਲੱਗਾ ਵੀ ਕਿ ਅੱਗ ਕਿਸ ਸਰਕਟ ਦਾ?
ਨਹੀਂ, ਮਾਲਕ ਤਾਂ ਹਜੇ ਤੱਕ ਇੱਥੇ ਆਇਆ ਨਹੀਂ ਜੀ ਸਾਡੇ ਕੋਲ।
ਕੋਈ ਪਤਾ ਲੱਗਾ ਕਿਸ ਕਾਰਨ ਅੱਗ ਲੱਗੀ, ਕੋਈ ਤੁਹਾਡੀ ਨੌਲੇਜ 'ਚ ਆਈ?
ਨਹੀਂ, ਹਲੇ ਅਜੇ ਤੱਕ ਨੌਲੇਜ ਨਹੀਂ ਆਈ, ਕਿਉਂਕਿ ਸਾਡਾ ਜਿਹੜਾ ਕਰੂ ਸਾਰਾ ਅੱਗ ਬੁਝਾਉਣ ਤੇ ਡਿਆ ਸੀ, ਕੰਟਰੋਲ ਕਰਨ ਡਿਆ ਸੀ।
ਨੁਕਸਾਨ ਤੁਹਾਡੇ ਦਾ?
ਮੈਂ ASI Sukhdev Singh, incharge police ਚੌਕੀ ਬੱਸ ਸਟੈਂਡ, ਥਾਣਾ ਸਿਟੀ ਤਰਨਤਾਰਨ। ਅੱਜ ਅਚਾਨਕ ਹੁਣੇ ਹੁਣੇ ਪਤਾ ਲੱਗਾ, ਧੂੰਆਂ ਨਿਕਲਦਾ ਵੇਖਿਆ ਤੇ ਅਸੀਂ ਭੱਜ ਕੇ ਇੱਥੇ ਆਏ ਆ। ਨਾਲ ਹੀ ਸਾਡੇ ਉਹਨੇ ਚਿਰ ਨੂੰ ਫਾਇਰ ਬ੍ਰਿਗੇਡ ਨੂੰ ਵੀ ਕਰ ਦਿੱਤਾ ਇਨਫੋਰਮ, ਉਹ ਵੀ ਆ ਗਈ ਆ। ਫੈਕਟਰੀ ਸੀ ਦੁੱਧ ਦੀ, ਦੁੱਧ ਦੀ ਫੈਕਟਰੀ ਦੇ ਵਿੱਚ ਅੱਗ ਲੱਗੀ ਆ ਤੇ ਅੱਗੇ ਹੁਣ ਜੋ ਸਾਹਮਣੇ ਆਵੇਗਾ ਉਹਦੇ ਮੁਤਾਬਕ ਵੇਖਾਂਗੇ। ਅੱਗ ਤੇ ਕੰਟਰੋਲ ਕਰ ਲਿਆ ਗਿਆ।